ਆਹ ਦੇਖ ਲਓ ਸੜਕਾਂ ਦੇ ਹਾਲ ਇੱਥੇ, ਆਹ ਦੇਖ ਲਓ। ਟੋਲ ਟੈਕਸ ਮੈਂ ਕਾਹਦਾ ਪੇ ਕਰਦੇ ਆ ਅਸੀਂ? ਨਿਤਿਨ ਗਡਕਰੀ ਸਾਹਿਬ, ਕਾਹਦਾ ਟੋਲ ਟੈਕਸ ਤੁਹਾਨੂੰ ਪੇ ਕਰਦੇ ਆ ਅਸੀਂ? ਆਹ ਦੇਖ ਲਓ, ਥੱਲੇ ਦੇਖ ਲਓ, ਆਹ ਲਓ, ਆਹ ਕਾਹਦਾ ਟੋਲ ਟੈਕਸ ਲੈਂਦੇ ਪਏ ਆ ਤੁਸੀਂ? ਉਹ ਸਰੀਏ ਦੇਖੋ ਨਿਕਲੇ ਪਏ, ਦੇਖਦੇ ਪਏ, ਉਹ ਦੇਖ ਲਓ। ਆ ਸੇਫਟੀ ਦੇ ਨਾਮ ਤੇ ਕੀ ਲਾਇਆ ਆ? ਆਹ ਲਾਇਆ ਆ ਸੇਫਟੀ ਦੇ ਨਾਮ ਦੇ ਉੱਤੇ, ਏਡਾ ਗੈਪ ਆ। ਆਹ ਦੇਖ ਲਓ ਤੁਹਾਡੀ ਸੇਫਟੀ, ਆਹ ਦੇਖ ਲਓ ਤੁਹਾਡੀਆਂ ਸੜਕਾਂ ਦੇ ਹਾਲ। ਰੋਡ ਦੀ ਸੇਫਟੀ ਦੇਖ ਲਓ, ਇਹਦੇ ਅੰਡਰ ਜ਼ੂਮ ਕਰਕੇ ਆਹ ਲਓ, ਕਿੱਡੀ ਵਧੀਆ ਸੇਫਟੀ ਸਾਡੀ। ਮੈਨੂੰ ਮੈਨੇਜਰ ਸਾਹਿਬ ਨਾਲ ਮਿਲਵਾਓ, ਮੈਨੇਜਰ ਸਾਹਿਬ ਨਾਲ ਮਿਲਵਾਓ।
है ना सर, आप वीडियो बंद करिए, पहले ये वीडियो बंद करिए, बंद करिए इसे पहले,
ਵੀਡੀਓ ਵੀ ਬੰਦ ਹੋ ਗਈ। ਇਹ ਮੈਂ ਕੰਜ਼ਿਊਮਰ ਕੋਰਟ ਜਾਣਾ ਹੈ, ਕੋਈ ਗੱਲ ਨਹੀਂ, ਮੇਰੀ ਸੇਫਟੀ ਲਈ ਆ।
ठीक है, इसे तो बंद करिए।
ਆ ਤੁਸੀਂ ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਪਏ ਆ। ਏਡੇ ਏਡੇ ਮੈਂ ਟੋਏ ਵੀਡੀਓ ਦੀ ਬਣਾ ਕੇ ਆਇਆ। ਜੁਆਇੰਟ ਦੇਖੋ ਕਿੱਡੇ ਕਿੱਡੇ ਤੁਹਾਡੇ ਡੂੰਘੇ ਹੋਏ ਪਏ ਆ, ਉਦਾਂ ਹੀ ਖੁੱਲਦੇ ਪਏ ਆ ਉਹਦੇ।
तो ये टोल
ਤੁਸੀਂ ਟੈਕਸ ਲੈਂਦੇ ਪਏ, ਕਾਹਦਾ ਟੈਕਸ ਲੈਂਦੇ ਪਏ ਤੁਸੀਂ?
हम लोग नहीं लेते, सरकार लेती है आपसे टैक्स।
ਸਰਕਾਰ ਨੇ ਬਣ- ਬਣਾਉਣੇ ਕਿਹਨੇ ਆ ਫਿਰ ਇਹ?
वीडियो बनानी टोल ये बंद करिए वीडियो।
ਤੁਸੀਂ ਪੜ੍ਹ ਸਕਦੇ ਆ ਜੀ, National Highway Authority of India welcome you, toll plaza Ladowal section, kilometre two seventy two, two three seventy, three eighty seven, National Highway Authority N H forty four। ਇਹ ਹੈਗੇ ਸਾਡੇ ਐਨ ਐਚ ਫੋਰਟੀ ਫੋਰ ਦੇ ਹਾਲ। ਉਹ ਟਰੱਕ ਦੀ ਆਵਾਜ਼ ਤੁਸੀਂ ਸੁਣੀ ਹੋਣੀ ਆ, ਆਹ ਸੁਣ ਲਿਓ, ਆਹ ਦੇਖ ਲਓ, ਆਹ ਸੜਕਾਂ ਦੇ ਹਾਲ ਦੇਖ ਲਓ ਇਹਨਾਂ ਦੀਆਂ। ਸਾਡੇ ਮਿਨਿਸਟਰ ਜਿਹੜੇ ਆ ਨਿਤਿਨ ਗਡਕਰੀ ਸਾਹਿਬ ਦੇ ਰਾਜ ਦੀਆਂ ਸੜਕਾਂ ਦੇਖ ਲਓ ਪੰਜਾਬ ਦੀਆਂ। ਮੈਂ ਦਿਖਾਨਾ, ਆਹ ਸਤਲੁਜ ਦਰਿਆ ਦੇ ਹਾਲ ਦੇਖ ਲਓ।
ਆਹ ਦੇਖ ਲਓ ਸੜਕਾਂ ਦੇ ਹਾਲ ਇੱਥੇ, ਆਹ ਦੇਖ ਲਓ, ਆਹ ਦੇਖ ਲਓ ਕਿੰਨੀ ਕੁ ਦੂਰ ਆ ਭਲਾ ਇੱਥੋਂ ਦੀ ਜੀ। ਉਹ ਸਾਹਮਣੇ ਤੁਹਾਨੂੰ ਨਜ਼ਰ ਆ ਜਾਊਗਾ ਟੋਲ ਪਲਾਜ਼ਾ। ਆਹ ਹਾਲ ਹੈ ਜੀ, ਆ ਪੂਰੇ ਰੋਡ ਦੇ ਆਹ ਹਾਲ ਆ ਇਹਨਾਂ ਦੇ। ਟੋਲ ਟੈਕਸ ਮੈਂ ਕਾਹਦਾ ਪੇ ਕਰਦੇ ਆ ਅਸੀਂ ਨਿਤਿਨ ਗਡਕਰੀ ਸਾਹਿਬ, ਕਾਹਦਾ ਟੋਲ ਟੈਕਸ ਤੁਹਾਨੂੰ ਪੇ ਕਰਦੇ ਆ ਅਸੀਂ? ਆਹ ਦੇਖ ਲਓ, ਆਹ ਦੇਖ ਲਓ, ਥੱਲੇ ਦੇਖ ਲਓ, ਆਹ ਲਓ, ਆਹ ਕਾਹਦਾ ਟੋਲ ਟੈਕਸ ਲੈਂਦੇ ਪਏ ਆ ਤੁਸੀਂ? ਆਹ ਗੈਪ ਤੁਸੀਂ ਪਾਇਆ ਪਿਆ, ਕਾਹਦਾ ਟੋਲ ਟੈਕਸ ਹੈ ਇਹ? ਉਹ ਸਰੀਏ ਦੇਖੋ ਨਿਕਲੇ ਪਏ, ਦੇਖਦੇ ਪਏ ਹੋ, ਦੇਖ ਲਓ ਇਹ ਕਾਹਦਾ ਟੋਲ ਆ ਤੁਹਾਡਾ? ਆ ਸੇਫਟੀ ਦੇ ਨਾਮ ਤੇ ਕੀ ਲਾਇਆ ਆ? ਆਹ ਲਾਇਆ ਆ ਸੇਫਟੀ ਦੇ ਨਾਮ ਦੇ ਉੱਤੇ, ਏਡਾ ਗੈਪ ਆ। ਆਹ ਦੇਖ ਲਓ ਤੁਹਾਡੀ ਸੇਫਟੀ ਨਿਤਿਨ ਗਡਕਰੀ ਸਾਹਿਬ, ਆਹ ਦੇਖ ਲਓ ਤੁਹਾਡੀਆਂ ਸੜਕਾਂ, ਆਹ ਦੇਖ ਲਓ ਤੁਹਾਡੀਆਂ ਸੜਕਾਂ ਦੇ ਹਾਲ। ਉਹ ਦੇਖੋ ਗੱਡੀਆਂ ਜਾਂਦੀਆਂ, ਆਹ ਤੁਹਾਡੀਆਂ ਸੜਕਾਂ ਦੇਖੋ ਕਿੰਨੀਆਂ ਸੋਹਣੀਆਂ ਆ। ਆਹ ਸਤਲੁਜ ਦਰਿਆ ਆ ਜੀ, ਆਹ ਦੇਖ ਲਓ ਜ਼ੂਮ ਕਰਕੇ, ਆਹ ਲਓ। ਸੇਫਟੀ ਦੇ ਨਾਮ ਦੇ ਉੱਤੇ ਕੀ ਆ ਤੁਹਾਡਾ? ਆਹ ਆਹ ਹੁਣੇ ਮੇਰਾ ਆ ਪਤਾ ਨਹੀਂ ਆਹ ਟੋਏ ਦੇ ਵਿੱਚ ਗੱਡੀ ਵੱਜੀ ਆ, ਪਤਾ ਨਹੀਂ ਉਹ ਅੱਗੇ ਟੋਆ ਸੀ ਉੱਥੇ ਵੱਜੀ ਆ। ਆਹ ਹਾਲ ਆ ਤੁਹਾਡੀਆਂ ਸੜਕਾਂ ਦੀ, ਦੇਖ ਲਓ। ਇੱਥੋਂ ਦੀ ਅੱਧਾ ਕਿਲੋਮੀਟਰ ਵੀ ਹੈ ਨਹੀਂਗਾ, ਦੋ ਤਿੰਨ ਸੌ ਮੀਟਰ ਦੇ ਉੱਤੇ ਟੋਲ ਪਲਾਜ਼ਾ ਉਹ ਸਾਹਮਣੇ ਨਜ਼ਰ ਆਉਂਦਾ ਪਿਆ। ਇਹ ਮੈਨੇਜਰ ਸਾਹਿਬ ਨੂੰ ਨਹੀਂ ਦਿਖਦਾ ਹੈਗਾ ਟੋਲ ਇਹਨਾਂ ਦਾ। ਦੋ ਤਿੰਨ ਸੌ ਮੀਟਰ ਦੇ ਉੱਤੇ ਇੰਨਾ ਹਾਲ ਆ, ਉਹ ਜਿਹਦਾ ਉਹ ਉੱਥੇ ਤੱਕ ਟੋਲ ਆ, ਰੋਡ ਆ। ਤੇ ਤੁਹਾਨੂੰ ਕਿਉਂ ਨਹੀਂ ਇਹ ਚੀਜ਼ਾਂ ਦਿਖਦੀਆਂ? ਆਹ ਦੇਖ ਲਓ, ਆਹ ਦੇਖ ਲਓ ਸੇਫਟੀ, ਆਹ ਲਓ ਥੱਲੇ ਤੱਕ ਦੇਖੋ, ਆਹ ਲਓ ਦਰਿਆ, ਆਹ ਸੇਫਟੀ ਆ, ਏਡੀ ਵਧੀਆ ਸੇਫਟੀ ਆ।
ਆਹ ਦੇਖ ਲਓ, ਸੇਫਟੀ ਕਿੰਨੀ ਸੋਹਣੀ ਆ ਸਾਡੀ। ਅਸੀਂ ਸੜਕਾਂ ਤੇ ਮਰਨੇ ਦਾ ਟੈਕਸ ਪੇ ਕਰਦੇ ਪਏ ਆ। ਆਹ ਦੇਖੋ ਗੱਡੀ ਵੱਜਦੀ ਹੁਣ। ਆਹ ਸੇਫਟੀ ਆ, ਹਰ ਇੱਕ ਪਿੱਲਰ, ਹਰੇਕ ਜੁਆਇੰਟ ਦੇ ਵਿੱਚ ਆਹ ਸੇਫਟੀ ਆ। ਦੇਖੋ, ਉਹ ਦੇਖ ਲਓ ਥੱਲੇ ਦਿਖਦਾ ਪਿਆ। ਆਹ ਸੇਫਟੀ ਆ ਸਾਡੀ। ਐਡਾ ਟੈਕਸ ਪੇ ਕਰਨ ਦੇ ਬਾਵਜੂਦ, ਉਹ ਸਾਹਮਣੇ ਦੇਖ ਲਓ, ਐਡਾ ਟੈਕਸ ਪੇ ਕਰਨ ਦੇ ਬਾਵਜੂਦ ਇੱਥੇ ਸਾਢੇ ਤਿੰਨ ਸੌ ਰੁਪਈਆ ਆਮ ਗੱਡੀ ਦਾ ਅਪ ਡਾਊਨ ਆ, ਦੋ ਸੌ ਵੀਹ ਰੁਪਏ ਇੱਕ ਸਾਈਡ। ਤੇ ਆਹ ਸੇਫਟੀ ਆ ਸਾਡੀ, ਆਹ ਸੇਫਟੀ ਹੁੰਦੀ ਪਈ ਸਾਡੀ। ਦੇਖ ਲਓ ਤੁਸੀਂ ਵੀ ਨਿਤਿਨ ਗਡਕਰੀ ਸਾਹਿਬ, ਮੈਂ ਇਹਨਾਂ ਨੂੰ ਕਿੰਨੀ ਵਾਰੀ ਮੈਂ ਇਹਨਾਂ ਨੂੰ ਆਹ ਕੰਪਲੇਂਟ ਕਰ ਚੁੱਕਿਆ, ਇਹ ਹਜੇ ਤੱਕ ਨਹੀਂ। ਆਹ ਦੇਖ ਸਕਦੇ ਹੋ ਤੁਸੀਂ, ਆਹ ਸਾਡੀ ਸੇਫਟੀ ਜਿਹੜੀ ਹੁੰਦੀ ਪਈ ਆ। ਹਜੇ ਤਾਂ ਤੁਹਾਨੂੰ ਆਹੀ ਇੱਕ ਸਾਈਡ ਹੀ ਦਿਖਾਈ ਆ, ਹਜੇ ਤਾਂ ਆਹ ਸਾਈਡ ਤੁਹਾਨੂੰ ਦਿਖਾਉਂਗਾ ਮੈਂ। ਤੁਹਾਨੂੰ ਆਹ ਵੀ ਸਾਈਡ ਮੈਂ ਦਿਖਾਉਣਾ ਚੰਗੀ ਤਰ੍ਹਾਂ ਵੀਡੀਓ ਬਣਾ ਕੇ। ਹਮੇਸ਼ਾ ਇਹ ਸ- ਟੋਲ ਪਲਾਜ਼ਾ ਸੁਰਖੀਆਂ ਦੇ ਵਿੱਚ ਹੁੰਦਾ। ਅੱਜ ਹਰ ਵੇਲੇ ਕੋਈ ਨਾ ਕੋਈ ਇੱਥੇ ਲੜਾਈ ਹੁੰਦੀ ਆ ਹਰ ਵੇਲੇ। ਆ ਦੇਖ ਲਓ, ਆਹ ਦੇਖ ਲਓ, ਕਿਸੇ ਦੀ ਗੱਡੀ ਦਾ ਬੰਪਰ ਬੰਪਰ ਇੱਥੋਂ ਛਿੱਲੂਗਾ, ਸਿੱਟੂਗਾ। ਦੇਖਿਓ, ਆਹ ਕੀ ਗਲਤ ਨਹੀਂ ਇਹ ਸਹੀ ਪਈ ਹੋਈ ਆ ਫੁੱਟਪਾਥ ਦੇ ਨਾਲ ਏਡੀ ਲੋਕਾਂ। ਦੇਖੋ, ਇਹ ਕਿਉਂ ਨਹੀਂ ਸਹੀ ਕੀਤੀ ਜਾਂਦੀ? ਆਹ ਦੇਖ ਲਓ ਸਾਡੀ ਸੇਫਟੀ ਪੰਜਾਬੀਓ, ਸਾਡੀ ਸੇਫਟੀ ਆਹ ਦੇਖ ਲਓ। ਅਸੀਂ ਰੋਡ ਦੇ ਉੱਤੇ ਮਰਨੇ ਦਾ ਟੈਕਸ ਦਿੰਦੇ ਪਏ ਆ। ਅਸੀਂ ਰੋਡ ਦੇ ਉੱਪਰ ਮਰਨੇ ਦਾ ਟੈਕਸ ਦਿੰਦੇ ਪਏ। ਦੇਖ ਲਓ ਤੁਸੀਂ, ਚੰਗੀ ਤਰ੍ਹਾਂ ਦੇਖੋ। ਆ ਲਓ, ਕਿਹੜੇ ਵੇਲੇ ਟੁੱਟ ਜਵੇ ਕੀ ਕਹਿ ਸਕਦੇ ਆ। ਗਰੰਟੀ ਦਿੰਦਾ ਟੋਲ ਪਲਾਜ਼ਾ ਲਿਖ ਕੇ ਵੀ ਨਹੀਂ ਟੁੱਟੂਗਾ? ਮੈਨੂੰ ਅੱਜ ਲਿਖ ਕੇ ਦੇ ਦੇਵੇ ਟੋਲ ਪਲਾਜ਼ਾ ਵੀ ਇਹ ਪੁੱਲ ਨਹੀਂ ਟੁੱਟੂਗਾ, ਕਦੀ ਵੀ ਨਹੀਂ ਟੁੱਟੂਗਾ, ਇੱਦਾਂ ਰਹੂਗਾ। ਜੇ ਟੁੱਟਦਾ ਤੇ ਇਹ ਜ਼ਿੰਮੇਵਾਰ ਹੁੰਦੇ ਆ। ਲਿਖ ਕੇ ਦੇ ਦੇਣ ਮੈਨੂੰ ਇੰਨੀ ਗੱਲ।
ਆਹ ਦੇਖੋ, ਮੇਰੀ ਇੱਕੋ ਹੁਣੇ ਨਿਗਾਹ ਪਈ, ਰੋਡ ਦੀ ਸੇਫਟੀ ਦੇਖ ਲਓ। ਇਹਦੇ ਅੰਡਰ ਜ਼ੂਮ ਕਰਕੇ ਆ ਲਓ, ਕਿੱਡੀ ਵਧੀਆ ਸੇਫਟੀ ਸਾਡੀ। ਉਹ ਸਿਰਫ ਇੱਕ ਲੋਹੇ ਦੀ ਪਲੇਟ ਲੱਗੀ ਹੋਈ ਆ ਜੁਆਇੰਟ, ਬਸ ਐਡਾ ਐਡਾ ਗੈਪ ਆ ਉਹਦੇ ਵਿੱਚ ਫੁੱਟ ਫੁੱਟ ਦਾ, ਤੇ ਭਰਨਾ ਉਹ ਅਸੀਂ ਆ। ਆ ਦੇਖ ਲਓ ਹਾਲ ਇਹਨਾਂ ਦੇ।
स्टार्टिंग ना आप एन एच आई में कंप्लेंट करिए।
ਮੈਂ ਹੁਣੇ ਨਿਤਿਨ ਗਡਕਰੀ ਸਾਹਿਬ ਨੂੰ ਟਵੀਟ ਕਰਨ ਲੱਗਿਆ, ਤੁਹਾਡੀ ਮੈਂ ਵੀਡੀਓਗ੍ਰਾਫਰੀ ਪੂਰੀ ਕਰਕੇ ਆਇਆ।
हाँ हाँ बिल्कुल, क्योंकि
ਇੱਥੇ ਵੀ ਮੈਂ ਕਰਦਾ ਪਿਆ। ਤੁਸੀਂ ਕਹਿੰਦੇ ਪਏ ਉਹਨਾਂ ਨੂੰ ਤੁਹਾਡੇ ਕੋਲ ਲੁੱਟਣ ਦੇ ਫਰਜ਼ ਹੈ ਬਸ।
क्योंकि सर अलग अलग डिपार्टमेंट होते हैं,
ਜਿਹੜੇ ਸਰਕਾਰ ਬਣਾਣੇ ਕਿਨੇ? ਟੋਏ ਭਰ ਦੋ ਯਾਰ।
टोल नहीं बनाता कभी तो,
ਯਾਰ ਆਹ ਕੀ ਮਨਿਆਦ ਆ ਉਹਦੀ?
इसके लिए पी I you में चले जाइए सर, है छह टोल प्लाजा उसके आगे ही है, वहाँ पे जाके कंप्लेंट करिए चीज़ के लिए।
ਕਿੱਥੇ ਆ ਉਹ ਡਿਪਾਰਟਮੈਂਟ? ਮੈਨੂੰ ਲੋਕੇਸ਼ਨ ਭੇਜੋ ਉਹਦੀ ਕੀ ਆ, ਮੇਰੇ ਨੰਬਰ ਤੇ WhatsApp ਕਰੋ ਲੋਕੇਸ਼ਨ, ਮੈਂ ਜਾਣਾ ਉੱਥੇ ਵੀ ਪੁੱਛ ਕੇ ਆਣਾ।
तो यहाँ से चार किलोमीटर है ना सर। आप पहले तो वीडियो बंद करिए, पहले ये वीडियो बंद करिए, बंद करिए सर पहले,
ਮੈਨੂੰ ਮੈਨੇਜਰ ਸਾਹਿਬ ਨਾਲ ਮਿਲਵਾਓ, ਮੈਨੇਜਰ ਸਾਹਿਬ ਨਾਲ ਮਿਲਵਾਓ। ਵੀਡੀਓ ਵੀ ਬੰਦ ਹੋ ਗਈ। ਇਹ ਮੈਂ ਕੰਜ਼ਿਊਮਰ ਕੋਰਟ ਜਾਣਾ ਹੈ, ਕੋਈ ਗੱਲ ਨਹੀਂ, ਮੇਰੀ ਸੇਫਟੀ ਲਈ ਆ, ਤੁਹਾਡੀ ਵੀ ਸੇਫਟੀ ਵਾਸਤੇ ਆ ਵੀ ਤੁਸੀਂ, ਮੈਂ ਤੁਹਾਡੇ ਉੱਤੇ ਹਮਲਾ ਨਹੀਂ ਕੀਤਾ, ਤੁਹਾਡੀ ਸੇਫਟੀ ਵਾਸਤੇ ਆ।
ठीक है, इससे तो बंद करिए। हाँ, आपने लाइन ब्लॉक करी है और आपने जो है पूरे लाइन खराब करके फेंका।
ਹਾਂ, ਮੈਂ ਕਰਕੇ ਆਇਆ ਆ।
बिल्कुल,
ਤੁਸੀਂ ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਪਏ ਆ। ਐਡੇ ਐਡੇ ਮੈਂ ਟੋਏ ਵੀਡੀਓ ਦੀ ਬਣਾ ਕੇ ਆਇਆ ਆ ਵਿੱਚ ਜਦ ਜੁਆਇੰਟ ਦੇਖੋ, ਆ ਕੇ ਮੇਰੇ ਨਾਲ ਚੱਲੋ।
आपने भी आपने भी ये लोगों को परेशान करा वो
ਤੁਸੀਂ ਇੱਕ ਬੰਦਾ ਮੇਰੇ ਨਾਲ ਭੇਜੋ। ਜੁਆਇੰਟ ਦੇਖੋ ਕਿੱਡੇ ਕਿੱਡੇ ਤੁਹਾਡੇ ਡੂੰਘੇ ਹੋਏ ਪਏ ਆ, ਉਦਾਂ ਹੀ ਖੁੱਲਦੇ ਪਏ ਆ ਉਹਦੇ।
ये टोल
ਤੁਸੀਂ ਟੈਕਸ ਲੈਂਦੇ ਪਏ, ਕਾਹਦਾ ਟੈਕਸ ਲੈਂਦੇ ਪਏ ਤੁਸੀਂ?
हम लोग नहीं लेते, सरकार लेती है आपसे टैक्स।
ਸਰਕਾਰ ਨੇ ਬਣ- ਬਣਾਣੇ ਕਿਹਨੇ ਆ ਫਿਰ ਇਹ?
वीडियो बनानी है सरकार ने बनाने हैं,
ਬਣਾਣੇ ਕਿਹਨੇ ਆ ਰੋਡ? ਰੋਡ ਕਿਹਨੇ ਬਣਾਣੇ ਆ? ਸਰਕਾਰ ਨੂੰ ਕਹੋ ਵੀਡੀਓ 'ਚ।
एन एच आई को बनाने हैं ना क्या?
ਨਹੀਂ, ਕਹੋ ਸਰਕਾਰ ਨੂੰ ਵੀ ਵੀ ਰੋਡ ਬਣਾਵੋ।
पहले तो आप ये टोल बंद करिए वीडियो,
ਨਹੀਂ, ਰੋਡ ਕਹੋ ਸਰਕਾਰ ਨੂੰ ਵੀ ਰੋਡ ਬਣਾਓ।
एक काम करिए, बंद करिए,
ਹੈ
बोल दीजिए ताकि मैनेजर सर से मिलिए लास्ट कैबिन में सर, लास्ट कैबिन में मिल लीजिए मैनेजर सर से।
ਕੀ? ਹਾਂ।